ਸਿੱਧੀਆਂ ਗੋਲੀਆਂ ਚਲਾਤੀਆਂ ਯਾਰ, ਕਿੱਧਰਲਾ ਕਾਨੂੰਨ ਆ ਗਿਆ ਇਹ? ਮੇਰੇ ਤੇ ਸਿੱਧਾ ਐ ਸਿੰਨ ਕੇ ਗੋਲੀ ਚਲਾਤੀ। ਕਹਿੰਦਾ ਉਹਦੇ ਸ਼ਰਲੇ ਇੱਕ ਮੇਰੀ ਅੱਖ ਤੇ ਵੱਜੇ ਆ ਤੇ ਸਰੀਰ ਤੇ ਵੱਜੇ ਆ, ਤੇ ਇੱਕ ਕਿਸਾਨ ਦੀਆਂ ਤਾਂ ਦੋਨੇ ਅੱਖਾਂ ਚਲੀਆਂ ਗਈਆਂ। ਆਪਣੇ ਭਾਰਤ ਦੇ ਵਿੱਚ ਨਾ ਲੋਕਤੰਤਰ ਆ। ਲੋਕਤੰਤਰ ਦਾ ਮਤਲਬ ਲੋਕਾਂ ਦੀ ਸਰਕਾਰ, ਪਰੰਤੂ ਇੱਥੇ ਤਾਂ ਉਲਟ ਹੋ ਰਿਹਾ। ਆਪਣੇ ਕਿਸਾਨ ਵੀਰਾਂ ਨੇ ਕੀ ਕੀਤਾ? ਹੱਕ ਹੀ ਮੰਗਿਆ ਆਪਣਾ, ਬਸ ਆ ਦੋ ਚਾਰ ਮੰਗਾਂ ਹੀ ਆ ਵੀ ਇਹਨੂੰ ਪੂਰਾ ਕਰ ਦਿਓ। ਸਭ ਤੋਂ ਪਹਿਲੀ ਮੰਗ ਆ ਵੀ ਸਾਨੂੰ ਐਮ ਐਸ ਪੀ ਤੇ ਕਾਨੂੰਨ ਚਾਹੀਦਾ। ਐਮ ਐਸ ਪੀ ਦਾ ਮਤਲਬ ਕਿ ਮੈਕਸਿਮਮ ਪ੍ਰਾਈਸ ਨਹੀਂ ਚਾਹੀਦਾ, ਮਿਨੀਮਮ ਜਿਹੜਾ ਘੱਟ ਤੋਂ ਘੱਟ ਪ੍ਰਾਈਸ ਆ, ਬਸ ਸਾਡਾ ਉਸ ਦਾ ਕਾਨੂੰਨ ਬਣਾ ਦਿਓ, ਸਾਨੂੰ ਮਿਲਣਾ ਹੀ ਚਾਹੀਦਾ। ਪਰ ਸਰਕਾਰ ਨੇ ਅੱਗੋਂ ਕੀ ਕੀਤਾ? ਇਸ ਵਾਰ ਤਾਂ ਨਾ ਜਿਹੜਾ Kisan andolan ਚੱਲ ਰਿਹਾ, ਤਕੜੇ ਹੋ ਜਾਓ, ਅਗਲੇ ਵੀ ਤਕੜੇ ਹੋਏ ਪਏ ਆ। ਅਗਲਿਆਂ ਨੇ ਉਹ ਹਥਿਆਰ ਵਰਤੇ ਆ ਜਿਹੜੇ ਆਪਾਂ ਕਦੇ ਸੁਣੇ ਵੀ ਨਹੀਂ ਸੀ ਵੀ ਸਾਡੇ ਤੇ ਆਹ ਹਥਿਆਰ ਵਰਤੇ ਜਾਣਗੇ। ਹਾਂ, ਬੈਰੀਕੇਡ ਸੀਗੇ ਆਪਣੇ, ਕੰਧਾਂ ਕੱਢ ਦਿੰਦੇ ਸੀਗੇ, ਇਹ ਤਾਂ ਸਾਰੇ ਕਿਸਾਨ ਵੀਰਾਂ ਨੂੰ ਪਤਾ ਵੀ ਇੰਨਾ ਕੁਛ ਤਾਂ ਕਰਨਗੇ, ਪਿਛਲੀ ਵਾਰ ਵੀ ਕੀਤਾ ਸੀਗਾ। ਹੰਝੂ ਗੈਸ ਦੇ ਗੋਲੇ ਛੱਡੇ ਜਾਣਗੇ, ਪਰ ਉਹਨਾਂ ਦੇ ਵਿੱਚ ਵੀ ਤਬਦੀਲੀ ਕਰਤੀ। ਟੈਕਨੋਲੋਜੀ ਹੈ ਨਾ, ਇਹੀ ਵਰਤ ਰਹੇ ਆ, ਡਰੋਨ ਰਾਹੀਂ ਹੰਝੂ ਗੈਸ ਦੇ ਗੋਲੇ ਸਿੱਟ ਰਹੇ ਆ ਆਪਣੇ ਤੇ। ਤੇ ਇਸ ਦਾ ਮੇਰੇ ਕੋਲ ਹੱਲ ਵੀ ਆ। ਉਹ ਕੀ ਆ ਕਿ ਜਿਹੜੇ ਆਪਣੇ ਚਾਈਨਾ ਮੇਡ ਡਰੋਨ ਨਹੀਂ ਹੁੰਦੇ, ਇਹ ਪੰਜ ਸੌ ਰੁਪਏ ਤੋਂ ਲੈ ਕੇ ਪੰਦਰਾਂ ਸੌ ਰੁਪਏ ਤੱਕ ਮਿਲ ਜਾਂਦੇ ਆ। ਤਾਂ ਆਪਾਂ ਇਹ ਲਿਆ ਕੇ ਉਹਦਾ ਮੁਕਾਬਲਾ ਕਰ ਸਕਦੇ ਹਾਂ। ਬਸ ਉਹਦਾ ਇੱਕ ਖੰਭ ਜਿਹਾ ਹੀ ਤੋੜਨਾ, ਇੱਕ ਪੱਖਾ ਟੁੱਟ ਗਿਆ ਤਾਂ ਉਹ ਬੇਕਾਰ ਆ। ਇਸ ਤੋਂ ਇਲਾਵਾ ਦੋਸਤੋ ਡਰੋਨ ਰਾਹੀਂ ਹੰਝੂ ਗੈਸ ਸੁੱਟ ਰਹੇ ਆ, ਇੱਥੋਂ ਤੱਕ ਵੀ ਠੀਕ ਸੀਗਾ, ਪਰੰਤੂ ਜਿਹੜੀ ਗੋਲੀ ਚੱਲ ਗਈ ਉਹ ਬਹੁਤ ਬੁਰਾ ਹੋਇਆ। ਹਾਂ ਦੋਸਤੋ, ਮੈਂ ਇੱਕ ਹੁਣੀ ਵੀਡੀਓ ਦੇਖੀ ਹੈ, ਇੱਕ ਫੌਜੀ ਆ, ਉਹ ਕਹਿੰਦਾ ਮੇਰੇ ਤੇ ਸਿੱਧਾ ਐ ਸਿੰਨ ਕੇ ਗੋਲੀ ਚਲਾਤੀ। ਕਹਿੰਦਾ ਉਹਦੇ ਸ਼ਰਲੇ ਇੱਕ ਮੇਰੀ ਅੱਖ ਤੇ ਵੱਜੇ ਆ ਤੇ ਸਰੀਰ ਤੇ ਵੱਜੇ ਆ, ਤੇ ਇੱਕ ਕਿਸਾਨ ਦੀਆਂ ਤਾਂ ਦੋਨੇ ਅੱਖਾਂ ਚਲੀਆਂ ਗਈਆਂ ਤੇ ਸੌ ਤੋਂ ਵੱਧ ਕਿਸਾਨ ਜ਼ਖਮੀ ਆ। ਕਹਿੰਦੇ ਇਹ ਕਿੱਧਰਲਾ ਕਾਨੂੰਨ ਆ ਗਿਆ ਹੁਣ ਵੀ ਸਿੱਧਾ ਕਿਸਾਨਾਂ ਤੇ ਗੋਲੀ ਚਲਾ ਦਿਓ? ਕਿਸਾਨਾਂ ਦਾ ਕਸੂਰ ਕੀ ਆ? ਉਹਨਾਂ ਨੇ ਆਪਣੇ ਹੱਕ ਹੀ ਮੰਗੇ ਆ। ਧਰਨਾ ਲਾਉਣਾ ਜਾਇਜ਼ ਆ, ਲੋਕਤੰਤਰ ਦੇ ਵਿੱਚ ਜਾਇਜ਼ ਆ। ਧਰਨਾ ਹੀ ਲਾਇਆ, ਕੋਈ ਮਾਰਪੀਟ ਨਹੀਂ ਕੀਤੀ, ਕੋਈ ਧੱਕੇਸ਼ਾਹੀ ਨਹੀਂ ਕੀਤੀ, ਸਿੱਧੀਆਂ ਗੋਲੀਆਂ ਚਲਾਤੀਆਂ ਯਾਰ, ਕਿੱਧਰਲਾ ਕਾਨੂੰਨ ਆ ਗਿਆ ਇਹ? ਤਾਂ ਦੋਸਤੋ ਤਕੜੇ ਹੋ ਜਾਓ। ਇਸ ਲਈ ਆਪਣੇ ਜਿਹੜੇ ਕਿਸਾਨ ਆਗੂ ਦੀ ਉਹਦੀ ਗੱਲ ਸੁਣੋ, ਤਾਚ ਨਾ ਆ ਬੈਠੋ। ਆਪਾਂ ਸ਼ਾਂਤਮਈ ਪ੍ਰਦਰਸ਼ਨ ਕਰਨਾ ਇਹ, ਸ਼ਾਂਤਮਈ ਅੰਦੋਲਨ ਆਪਣਾ ਰੱਖਣਾ, ਕਿਉਂਕਿ ਉਹ ਤਾਂ ਚਾਹੁੰਦੇ ਆ ਕਿ ਆਪਾਂ ਕੁਝ ਨਾ ਕੁਝ ਕਰੀਏ ਤੇ ਆਪਾਂ ਨੂੰ ਖਾਲਿਸਤਾਨ ਦੱਸ ਕੇ ਉਹ ਕਾਰਵਾਈ ਕਰਨ। ਇਸ ਲਈ ਦੋਸਤੋ ਤਕੜੇ ਹੋ ਜਾਓ, ਸ਼ਾਂਤ ਰਹੋ, ਇਹੋ ਜਿਹੀ ਕੋਈ ਵੀ ਕਾਰਵਾਈ ਨਾ ਕਰੋ ਕਿ ਜਿਹਦਾ ਨਤੀਜਾ ਬਹੁਤ ਜ਼ਿਆਦਾ ਬੁਰਾ ਹੋਵੇ, ਕਿਉਂਕਿ ਹੁਣ ਇਲੈਕਸ਼ਨ ਨੇੜੇ ਆ, ਤਾਂ ਕਰਕੇ ਜਿਹੜੀ ਸਰਕਾਰ ਆ, ਭਾਰਤੀ ਸਰਕਾਰ ਆ, ਬੀਜੇਪੀ ਆ, ਇਹ ਡਰੀ ਹੋਈ ਆ। ਤਾਂ ਬਹੁਤ ਹੀ ਸੁਨਹਿ ਸੋਹਣਾ ਤੇ ਸੁਨਹਿਰੀ ਮੌਕਾ ਆਪਣੀਆਂ ਮੰਗਾਂ ਮਨਾਉਣ ਦਾ। ਇਸ ਲਈ ਤਕੜੇ ਹੋ ਜਾਓ ਤੇ ਅਗਲੀ ਰਣਨੀਤੀ ਕੀ ਹੋਊਗੀ ਆਪਣੇ ਕਿਸਾਨ ਆਗੂਆਂ ਤੋਂ ਪੁੱਛੋ ਤੇ ਸ਼ਾਂਤ ਹੋ ਕੇ ਜਿਵੇਂ ਉਹ ਕਹਿਣਗੇ ਉਵੇਂ ਚੱਲੋ, ਤੇ ਕੋਈ ਵੀ ਅਜਿਹਾ ਕਦਮ ਨਾ ਨਹੀਂ ਉਠਾਉਣਾ ਆਪਾਂ ਕਿ ਜਿਹੜਾ ਆਪਾਂ ਨੂੰ ਐਂ ਲੱਗੇ ਯਾਰ ਆਹ ਤਾਂ ਆਪਾਂ ਬਹੁਤ ਮਾੜਾ ਕੰਮ ਕਰਤਾ।